ਜੇ ਕੋਈ ਸਾਡਾ ਜੀ ਕੁਛ ਨਾ ਹੋ ਗਿਆ ਸਾਡਾ, ਤੇ ਅਸੀਂ ਇਹ ਜ਼ਿੰਮੇਵਾਰ ਹੋਣਗੇ। ਸਾਡੇ ਤੇ ਬੱਚਾ ਐਡਾ ਔਖਾ ਕਮਾਈ ਕਰਦਾ ਵਾ ਤੇ ਇਹਨੇ ਤੇ ਸਾਨੂੰ 8 ਸਾਲ ਹੋ ਗਏ ਸਾਡੇ ਕੋਲ।
ਕਮੇਟੀ ਮੁਰਦਾਬਾਦ! ਕਮੇਟੀ ਮੁਰਦਾਬਾਦ! ਮੈਂ ਰਾਤ ਦੋ ਗੋਲੀਆਂ ਨੀਂਦ ਦੀਆਂ ਖਾ ਕੇ ਸੁੱਤਾ, ਨੀਂਦ ਫੇਰ ਨਹੀਂ ਆਉਂਦੀ। ਹੈਂ? ਘਰਦਿਆਂ ਨੇ ਮੁੜ ਕੇ ਹਾਰ ਕੇ ਹੀਟਰ ਵੀ ਲਿਆ, ਮੈਨੂੰ ਹੀਟਰ ਨਾਲ ਵੀ ਨਹੀਂ ਨੀਂਦ ਆਉਂਦੀ ਤੇ ਮੈਂ ਸਾਰੀ ਰਾਤ ਤੜਫ ਕੇ ਕੱਢੀ। ਮੇਰੇ ਪਰਿਵਾਰ ਦਾ 29 ਲੱਖ ਰੁਪਈਆ ਵਾ। ਇਹਨਾਂ ਦੀ ਕੁਝ ਨੁਕਸਾਨ ਵੀ ਹੋ ਸਕਦੇ ਆ, ਕਿਉਂ ਐਡੀਆਂ ਐਡੀਆਂ ਰਕਮਾਂ ਗਈਆਂ ਤੇ ਕਿਸੇ ਜਾਨੀ ਨੁਕਸਾਨ ਹੋ ਸਕਦਾ।
ਬਜ਼ੁਰਗ ਬੰਦੇ ਆ, ਕੋਈ ਕੁਛ ਵੀ ਹੋ ਸਕਦਾ। ਇੰਨੇ ਬਜ਼ੁਰਗ ਅਵਸਥਾ ਕਿੱਦਾਂ ਮਿਹਨਤ ਨਾਲ ਪੈਸਾ ਕਮਾਇਆ ਵਾ, ਦਿਨ ਰਾਤ ਇੱਕ ਕਰਕੇ ਪੈਸਾ ਕਮਾਈਦਾ ਤੇ ਲੈ ਕੇ ਰਫੂ ਚੱਕਰ ਹੋ ਗਿਆ। ਅਸੀਂ ਤੇ ਪ੍ਰਸ਼ਾਸਨ ਅਗਾੜੀ ਹੱਥ ਜੋੜ ਕੇ ਇਹੋ ਹੀ ਮੰਗ
ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਅਪਾਹਜ ਹੋਣ ਦੇ ਕਰਕੇ ਵੀ ਮੈਂ ਪੈਸਾ ਪਾਈਆ ਪਾਈ ਜੋੜ ਕੇ ਇਹਨੂੰ ਕਮੇਟੀ ਦਿੰਦਾ ਰਿਹਾ, ਪਰ ਇਹਨੇ ਸਾਡੇ ਨਾਲ ਸਾਨੂੰ ਬਹੁਤ ਧੋਖਾ ਕੀਤਾ ਮਾਨੀ ਭਾਜੀ ਨੇ।
4 ਕਰੋੜ ਰੁਪਈਆ ਲੈ ਕੇ ਫਰਾਰ ਹੋਇਆ ਵਾ।
ਸਾਰਿਆਂ ਦੀਆਂ ਕਮੇਟੀਆਂ ਹੀ?
ਸਾਰਿਆਂ ਦੀ ਕਮੇਟੀਆਂ ਦੇ ਪੈਸੇ ਆ।
ਇਹ ਕਿੰਨੇ ਕੁ ਲੋਕ ਆ ਜਿਹੜਾ ਸ਼ਿਕਾਰ ਹੋਏ ਆ ਇਸ ਚੀਜ਼ ਦਾ, ਕਿੰਨੀ ਕੁ ਗਿਣਤੀ 'ਚ? ਕਿਉਂਕਿ ਇਹਨਾਂ ਦੇ ਆਰੋਪ ਆ ਕਿਤੇ ਕਿ 4 ਤੋਂ 5 ਕਰੋੜ ਰੁਪਏ ਦੇ ਲਾਗੇ ਲੋਕਾਂ ਦਾ ਹੋਣਾ, ਕਿਸੇ ਦਾ 10 ਲੱਖ, ਕਿਸੇ ਦਾ 15 ਲੱਖ। ਤੁਹਾਡੇ ਕੋਲ ਕਿੰਨੀ ਕੁ ਗਿਣਤੀ ਦੇ ਵਿੱਚ ਲੋਕ ਆਏ ਦਰਖਾਸਤ ਦੇਣ? ਇਲਜ਼ਾਮ ਲਾ ਰਹੇ ਆ ਪਿੰਡ ਵਾਸੀ, ਤੇ ਤੁਸੀਂ ਉਹਦੇ ਤੇ ਆਪਣੀ ਕੋਈ ਸਫਾਈ ਦੇਣੀ ਹੋਵੇ? ਇਲਜ਼ਾਮ ਸਹੀ ਆ ਇਹਨਾਂ ਦੇ?
ਸਹੀ ਹੋਣਗੇ ਜਿਹੜੇ ਲਾਉਂਦੇ।
ਸਹੀ ਹੋਣਗੇ ਕਿ ਸਹੀ ਆ? ਬਾਬਾ ਬਕਾਲਾ ਤਹਿਸੀਲ ਦਾ ਵੱਡਾ ਇੱਕ ਪਿੰਡ Sathiala, ਜਿਸ ਦੀਆਂ ਪੰਚਾਇਤਾਂ ਦੀ ਗਿਣਤੀ ਵੀ ਕਾਫੀ ਵੱਡੀ ਹੈ, ਇੱਕ ਵੱਡਾ ਜਿਹੜਾ ਪਿੰਡ ਵਜੋਂ Sathiala ਜਾਣਿਆ ਜਾਂਦਾ ਹੈ। ਉੱਥੋਂ ਦੇ ਜਿਹੜੇ ਇੱਕ ਮਾਣੀ ਕਰਿਆਨੇ ਵਾਲੇ, ਜਿਨ੍ਹਾਂ ਦੇ ਹਲਵਾਈ ਦਾ ਵੀ ਕੰਮ ਹੈ, ਦੁਕਾਨ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਅੰਮ੍ਰਿਤ ਕਰਿਆਨਾ ਸਟੋਰ ਦੇ ਨਾਲ ਨਾਲ ਦੁਕਾਨ ਹੈ ਮਾਣੀ, ਜਿਨ੍ਹਾਂ ਦੇ ਵੱਡੇ ਇੱਕ ਇਲਜ਼ਾਮ ਲੱਗੇ ਨੇ ਕਮੇਟੀਆਂ ਜਿਹੜੀਆਂ ਖੁਰਦ-ਬੁਰਦ ਕਰਨ ਦੇ, ਜਿਹੜੇ ਇਲਜ਼ਾਮ ਨੇ 4 ਕਰੋੜ ਰੁਪਏ ਤੱਕ ਦੇ ਇਲਜ਼ਾਮ ਨੇ ਲੋਕਾਂ ਦੇ। ਲੋਕ ਉਹਨਾਂ ਦੇ ਘਰ ਦੇ ਬਾਹਰ ਨਾਅਰੇਬਾਜ਼ੀ ਕਰਦੇ ਵੇਖ ਸਕਦੇ ਹੋ। ਇਸ ਸੰਬੰਧੀ ਜਿਹੜੇ ਲੋਕਾਂ ਦਾ ਕੀ ਕਹਿਣਾ ਹੈ, ਡੀਐਸਪੀ ਬਾਬਾ ਬਕਾਲਾ ਸਾਹਿਬ ਸ਼੍ਰੀ ਅਰੁਣ ਸ਼ਰਮਾ ਜੀ ਦਾ ਕੀ ਕਹਿਣਾ ਹੈ ਅਤੇ ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਪਰਿਵਾਰ ਦਾ ਕੀ ਕਹਿਣਾ ਹੈ, ਤੁਹਾਨੂੰ ਸਾਰੀ ਗੱਲਬਾਤ ਸੁਣਾਉਂਦੇ ਹਾਂ। ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਜੀ, ਕੀ ਮੁੱਦਾ ਕੀ ਹੈ?
ਕੁਲਵਿੰਦਰ ਸਿੰਘ ਮੇਰਾ ਨਾਂ ਜੀ, Sathiala ਪਿੰਡ ਹੈ ਜੀ। 5 ਲੱਖ ਦੀ ਕਮੇਟੀ ਪਾਈ ਹੈ, 10 ਦਸੰਬਰ ਨੂੰ ਪੂਰੀ ਹੋ ਗਈ ਤੇ ਉਦੋਂ ਦਾ ਟਣਕਾ ਰਿਹਾ ਹੈ, ਕੱਲ੍ਹ ਨੂੰ ਪਰਸੋਂ ਨੂੰ, ਕਿਸ਼ਤਾਂ ਨਹੀਂ ਆਈਆਂ ਅਜੇ ਤੇ ਹੁਣ ਭਗੌੜਾ ਹੋ ਗਿਆ ਜੀ।
ਇਹ ਕੀ ਕੰਮ ਕੀ ਕਰਦੇ ਸੀ ਇਹ?
ਇਹ ਹਲਵਾਈ ਦਾ ਕੰਮ ਕਰਦੇ ਆ ਜੀ, ਨਾਲ ਹੀ ਕਮੇਟੀਆਂ ਪਾਉਂਦੇ, ਕਰਿਆਨਾ ਦੁਕਾਨ ਵੀ ਆ ਇਹਨਾਂ ਦੀ।
ਆ ਮਗਰ ਇਹਨਾਂ ਦਾ ਘਰ ਹੈ ਜੀ?
ਹਾਂਜੀ, ਇਹਨਾਂ ਦਾ ਘਰ ਹੈ।
ਅੱਜ ਜਿੰਨੇ ਜਾਣੇ ਖਲੋਤੇ ਸਾਰੇ ਕਮੇਟੀਆਂ ਵਾਲੇ ਹੀ?
ਕਮੇਟੀਆਂ ਵਾਲੇ ਜੀ ਸਾਰੇ।
ਕੋਈ ਸਬੂਤ ਹੈਗਾ ਤੁਹਾਡੇ ਕੋਲ, ਤੁਸੀਂ ਇਲਜ਼ਾਮ ਲਾ ਰਹੇ ਜੀ?
ਆਨਲਾਈਨ ਕਿਸ਼ਤ ਤਾਰਦੇ ਰਹੇ ਹਾਂ, ਟੈਲੀਫੋਨ ਦੇ ਵਿੱਚ ਸਾਡੇ ਆ ਹੈਗਾ ਜੀ।
ਕਿੰਨੀ ਕਿਸ਼ਤ ਹੈ?
ਸਕਰੀਨਸ਼ਾਟ।
ਕਿਸ਼ਤਾਂ ਕਮੇਟੀਆਂ ਦੇ ਹਿਸਾਬ ਨਾਲ ਹੀ।
ਕਿਸ਼ਤ ਕਦੀ 20,000, ਕਦੀ 20,500, 23,000 ਵੀ।
ਜਿੱਦਾਂ ਜਿੱਦਾਂ ਮੰਨ ਲਓ ਪ੍ਰੋਫਿਟ ਆਉਂਦਾ ਰਿਹਾ, ਉੱਦਾਂ ਉੱਦਾਂ ਹੀ ਘਟਦੀ ਗਈ।
ਕਿੰਨੇ ਦੀ ਕਮੇਟੀ ਸੀ ਤੁਹਾਡੀ?
5 ਲੱਖ ਦੀ।
ਹੁਣ ਪਰਿਵਾਰ ਵੱਲੋਂ ਕੀ ਕਿਹਾ ਜਾ ਰਿਹਾ?
ਪਰਿਵਾਰ ਕੋਈ ਨਹੀਂ ਸੁਣਦਾ ਜੀ, ਉਹ ਕਹਿੰਦੀ ਮੈਂ ਇੱਥੇ ਹੀ ਹਾਂ, ਜਾਂਦੀ ਨਹੀਂ ਕਿਤੇ ਮੈਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਅਪਾਹਜ ਹੋਣ ਦੇ ਕਰਕੇ ਵੀ ਮੈਂ ਪੈਸਾ ਪਾਈਏ ਪਾਈ ਜੋੜ ਕੇ ਇਹਨੂੰ ਕਮੇਟੀ ਦਿੰਦਾ ਰਿਹਾ, ਪਰ ਇਹਨੇ ਸਾਡੇ ਨਾਲ ਸਾਨੂੰ ਬਹੁਤ ਧੋਖਾ ਕੀਤਾ ਮਾਨੀ ਭਾਜੀ ਨੇ।
ਕੀ ਮੰਗ
ਇਹ ਬਹੁਤ ਇਨਸਾਫ, ਸਾਨੂੰ ਇਨਸਾਫ ਹੋਣਾ ਮਿਲਣਾ ਚਾਹੀਦਾ ਹੈ ਇਹ ਚੀਜ਼ ਗੱਲ ਦਾ।
ਤੇ ਆਪਣਾ ਤੁਹਾਡੀ ਕਿੰਨੀਆਂ ਕਮੇਟੀਆਂ?
ਸਾਡੀਆਂ ਦੋ ਕਮੇਟੀਆਂ, ਇੱਕ 5 ਲੱਖ ਦੀ, ਇੱਕ 2 ਲੱਖ ਦੀ। ਤੇ ਸਾਨੂੰ ਇਹਨੇ ਕੋਈ ਵੀ ਇਹਨੇ ਸਾਨੂੰ ਇਹ ਨਹੀਂ ਦਿੱਤਾ ਇਨਸਾਫ ਵੀ ਕਿੰਨੇ ਦੀ ਕਮੇਟੀ ਘਟੀ ਆ, ਕਿੰਨੀ ਨਹੀਂ ਘਟੀ। ਉੱਦਾਂ ਹੀ ਫਰੋਡ ਕਰਦਾ ਰਿਹਾ ਵੀ ਮੈਂ ਇੰਨੀ ਘਟ ਗਈ, ਇੰਨੀ ਘਟ ਗਈ ਆ। ਤੇ ਸਾਨੂੰ ਕੋਈ ਇਨਸਾਫ ਨਹੀਂ ਇਹਨੇ ਦਿੱਤਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹਨੇ ਬਹੁਤ ਧੋਖਾ ਕੀਤਾ ਸਾਡਾ ਨਾ। ਅਸੀਂ ਤੇ ਵਿਸ਼ਵਾਸ ਕੀਤਾ ਵੀ ਸਾਡਾ ਆਪਣਾ ਬੰਦਾ ਵਾ।
ਅਸੀਂ ਵੀ ਇਹੋ ਕਹਿਣਾ ਚਾਹਾਂਗੇ ਕਿ ਮਾਣੀ ਨੇ ਕਮੇਟੀਆਂ ਸਾਡੀਆਂ ਲੈ ਗਿਆ। 17, 17.5 ਲੱਖ ਰੁਪਈਆ ਸਾਡਾ ਵਾ, 13 ਲੱਖ ਰੁਪਈਆ ਸਾਡੇ ਰਿਸ਼ਤੇਦਾਰਾਂ ਦਾ ਵਾ। ਤੇ ਸਾਡੇ ਤੇ ਬੱਚਾ ਐਡਾ ਔਖਾ ਕਮਾਈ ਕਰਦਾ ਵਾ ਤੇ ਇਹਨੇ ਤੇ ਸਾਨੂੰ 8 ਸਾਲ ਹੋ ਗਏ ਸਾਡੇ ਕੋਲ ਸਭ ਪੈਸਾ ਇਹਨੇ ਨਾਲੋਂ ਨਾਲ ਕਮੇਟੀਆਂ ਚੁੱਕਦਾ ਰਿਹਾ, ਆਪ ਹੀ ਚੁੱਕੀ ਗਿਆ ਬੋਲੀਆਂ ਕਰ ਕਰਕੇ। ਕੋਈ ਵੀ ਸਾਡੀ ਕਮੇਟੀ ਨਹੀਂ ਸਾਡੇ ਪੱਲੇ ਪੈਣ ਦਿੱਤੀ। ਜੇ ਕੋਈ ਸਾਡਾ ਜੀ ਕੁਛ ਨਾ ਹੋ ਗਿਆ ਸਾਡਾ ਤੇ ਅਸੀਂ ਇਹ ਜ਼ਿੰਮੇਵਾਰ ਹੋਣਗੇ। ਇਹਨਾਂ ਨੇ ਇੰਨੀ ਕੋਈ ਸਾਨੂੰ ਫੋਨ ਇਹਨਾਂ ਨੂੰ ਰਾਤ ਦੇ ਨਹੀਂ ਆਉਂਦਾ ਸਾਰਿਆਂ ਨੂੰ, ਇਹ ਸਾਨੂੰ ਕੋਈ ਮੂੰਹ ਸਿਰ ਦਿੰਦੇ ਹੀ ਨਹੀਂਗੇ। ਇਹ ਕਹਿੰਦੇ ਆ ਕਿ ਫੋਨ ਨਹੀਂ ਆਉਂਦਾ। ਕੁਲਵਿੰਦਰ ਕੌਰ ਪੈਸੇ ਲੈਂਦੀ ਰਹੀ ਆ ਸਾਡੇ ਕੋਲ, ਪੇਮੈਂਟਾਂ ਲੈਂਦੀ ਰਹੀ ਆ ਸਾਰੇ, ਹਰ ਹਰ ਮਹੀਨੇ ਦੇ ਮਹੀਨੇ ਕਮੇਟੀਆਂ ਦੀਆਂ ਪੈਸੇ ਲੈਂਦੀ ਰਹੀ ਆ। ਉਹ ਕਹਿੰਦੀ ਮੈਂ ਪੈਸੇ ਲੈਂਦੀ ਨਹੀਂ ਰਹੀ।
ਦੇ ਕਹਿਣ ਤੇ ਪਾਈਆਂ, ਪਹਿਲਾਂ ਸਹੀ ਚੱਲਦਾ ਰਿਹਾ ਵਾ।
ਕੀ ਨਾਂ ਕੀ ਇਹਨਾਂ ਦਾ?
ਇਹਦਾ ਨਾਂ ਸੁਖਵਿੰਦਰ ਸਿੰਘ ਆ, ਮਾਣੀ ਕਹਿੰਦੇ ਜ਼ਿਆਦਾਤਰ, ਅਸੀਂ ਤੇ ਮਾਣੀ ਕਹਿੰਦੇ ਆ, ਸਾਡੇ ਬਿਲਕੁਲ ਗੁਆਂਢ ਆ। ਕਮੇਟੀਆਂ ਹੀ ਪਾਉਂਦੇ ਰਹੇ ਆ, ਜਿਵੇਂ ਸਾਨੂੰ ਪਤਾ ਤਾਂ ਆਪ ਹੀ ਪੁੱਛਦੇ ਹੁੰਦੇ ਵੀ ਕਮੇਟੀ ਕਿੰਨੀ ਆਈ ਆ, ਤੇ ਅਸੀਂ ਕਮੇਟੀ ਉਸ ਹਿਸਾਬ ਨਾਲ ਇਹਨੂੰ ਕਮੇਟੀ ਪਾਉਂਦੇ ਰਹੇ ਆ। ਹੁਣ ਸਾਡੀ ਮੇਰੀਆਂ 7 ਲੱਖ ਦੀਆਂ ਕਮੇਟੀਆਂ।
Sathiala.
ਠੀਕ ਹੈ ਜੀ।
ਭਾਜੀ, ਅਸੀਂ ਕਮੇਟੀਆਂ ਪਾਈਆਂ ਸੀ, ਇੱਕ 5 ਲੱਖ ਦੀ ਸੀ ਤੇ ਇੱਕ 2 ਲੱਖ ਦੀ ਸੀ। ਇਹਨੂੰ ਟਾਈਮ ਸਿਰ ਕਮੇਟੀ ਦਿੰਦੇ ਰਹੇ ਆ ਤੇ ਹੁਣ ਇਹ ਭੱਜ ਗਿਆ ਵਾ ਕਮੇਟੀਆਂ ਲੈ ਕੇ। ਅਸੀਂ ਮਿਹਨਤ ਕੀਤੀ, ਆਪਣੀ ਮਿਹਨਤ ਦੀ ਕਮਾਈ ਚੋਂ ਪੈਸੇ ਦਿੱਤੇ ਆ। ਹੁਣ ਇਹ ਘਰ ਵਾਲੀ ਵੀ ਕਹਿੰਦੀ ਆ ਕਿ ਮੈਨੂੰ ਪਤਾ ਹੀ ਨਹੀਂ ਕੁਛ, ਤੇ ਪਤਾ ਇਹਨਾਂ ਨੂੰ ਸਾਰਾ ਹੀ ਆ, ਸਾਰੇ ਪਰਿਵਾਰ ਨੂੰ ਪਤਾ ਵਾ। ਤੇ ਬਾਕੀ ਇਹ ਸਾਨੂੰ ਕੋਈ ਨਿਆਂ ਹੀ ਨਹੀਂ ਦੇਣ ਦੇ, ਕੀ ਕਰੀਏ? ਸਾਰੇ ਨਾਲ ਆ ਸਾਡੇ, ਸਾਰਿਆਂ ਦੀਆਂ ਕਮੇਟੀਆਂ ਭਾਜੀ।
ਕਿੰਨੀ ਦੇਰ ਤੋਂ ਜਿਹੜਾ ਕਮੇਟੀਆਂ ਪਾ ਰਹੇ ਸੀ ਤੁਸੀਂ?
ਅਸੀਂ ਤੇ 5 ਕੁ ਸਾਲ ਹੋ ਗਏ ਇਹਦੇ ਵੱਲ ਕਮੇਟੀਆਂ ਪਾਉਂਦੇ ਸੀ। ਜਦੋਂ ਦੀ ਇਹਨੇ ਦੁਕਾਨ ਖੋਲ੍ਹੀ, ਸਾਨੂੰ ਇੰਨਾ ਇਹਨੇ ਪਿਆਰ ਦੇ ਨਾਲ ਸਾਨੂੰ ਹੈਂਡਲ ਕੀਤਾ ਵੀ ਬਹੁਤ ਜ਼ਿਆਦਾ ਹੀ ਪਿਆਰ ਦਿੱਤਾ ਕਿ ਤੁਸੀਂ ਸਾਡੇ ਵਾਲੀ ਕਮੇਟੀ ਪਾਉਣੀ, ਹੋਰ ਕਿਤੇ ਨਹੀਂ ਪਾਉਣੀ। ਵਿਸ਼ਵਾਸ ਪੂਰਾ ਦਵਾਇਆ ਇਹਨੇ ਵੀ ਸਾਡੇ ਕੋਲ ਕਮੇਟੀ ਪਾਓ, ਮੁਨਾਫਾ ਆਉਂਦਾ ਵਾ, ਕਮੇਟੀ ਪਾਓ। ਬੋਲੀ ਇਹ ਦਿੰਦਾ ਰਿਹਾ, ਚੁੱਕਦਾ ਵੀ ਇਹ ਰਿਹਾ, ਸਾਨੂੰ ਕੋਈ ਨਿਆਂ ਦਿੱਤਾ ਹੀ ਨਹੀਂ ਇਹਨੇ।
ਆਪਣੇ ਕੋਲ ਹੀ ਰੱਖ ਲੈਂਦਾ।
ਆਪਣੇ ਕੋਲ ਹੀ ਪੈਸੇ ਰੱਖਦਾ ਰਿਹਾ ਵਾ, ਸਾਨੂੰ ਅੱਜ ਦਿੰਦਾ, ਕੱਲ੍ਹ ਦਿੰਦਾ, ਬਸ ਲਾਰੇ ਹੀ ਲਾਉਂਦਾ ਰਿਹਾ ਵਾ ਭਾਜੀ।
ਸਾਨੂੰ ਕੁਛ ਨਹੀਂ ਦਿੱਤਾ ਇਹਨੇ, ਭੱਜ ਗਿਆ ਵਾ, ਫਰਾਰ ਹੋ ਗਿਆ। 4 ਕਰੋੜ ਰੁਪਈਆ ਲੈ ਕੇ ਫਰਾਰ ਹੋਇਆ ਵਾ।
ਸਾਰਿਆਂ ਦੀਆਂ ਕਮੇਟੀਆਂ ਹੀ ਆ?
ਸਾਰਿਆਂ ਦੀ ਕਮੇਟੀਆਂ ਦੇ ਪੈਸੇ ਆ, ਵਿਆਜੀ ਵੀ ਲਏ ਆ, ਉੱਦਾਂ ਵੀ ਆ, ਤੇ ਸਾਰੇ ਲੈ ਕੇ ਭੱਜ ਗਿਆ ਵਾ।
ਘਰ ਪਰ ਬਾਹਰ ਇਹਨਾਂ ਦਾ ਆਪਣਾ?
ਬਾਹਰ ਇਹਨਾਂ ਦਾ ਘਰ, ਹਾਂ।
ਘਰ ਇਹਨਾਂ ਦਾ ਆਪਣਾ?
ਦੁਕਾਨਾਂ ਇਹਨਾਂ ਦੀਆਂ ਤਿੰਨ। ਵਾਈਫ ਇਹਦੀ ਦੁਕਾਨ ਤੇ ਰਹਿੰਦੀ ਰਹੀ ਆ, ਉਹਨੂੰ ਬਾਈ ਹੈਂਡ ਹੀ ਪੈਸੇ ਅਕਾਊਂਟ ਦੇ ਸਾਡੇ ਕੋਲ ਪ੍ਰੂਫ ਹੈਗੇ ਭਾਜੀ।
ਗੁਰਚਰਨ ਸਿੰਘ ਫੌਜੀ, ਪਿੰਡ Sathiala. ਅਸੀਂ ਆਪਣਾ ਜੀ ਘਰ ਬਣਾ ਰਹੇ ਸੀ ਤੇ ਇਹ 'ਤੇ ਅਸੀਂ ਵਿਸ਼ਵਾਸ, ਪਹਿਲਾਂ ਵੀ ਕਮੇਟੀਆਂ ਪਾਈਆਂ, ਅਸੀਂ ਇਹ 'ਤੇ ਵਿਸ਼ਵਾਸ ਕੀਤਾ ਤੇ ਇਹਨੇ ਸਾਡੇ ਨਾਲ ਪਹਿਲਾਂ ਤੇ ਸਾਡੇ ਨਾਲ ਵਿਸ਼ਵਾਸ ਕੀਤਾ, ਪਰ ਹੁਣ ਸਾਡੇ ਨਾਲ ਇਹਨੇ ਵਿਸ਼ਵਾਸਘਾਤ ਕਰਤਾ। ਸਾਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਸੀ ਤੇ ਸਾਨੂੰ ਪੈਸੇ ਲੈਣ ਦੇ ਬਾਵਜੂਦ ਸਾਨੂੰ ਇਹ ਛੱਡ ਕੇ ਇੱਥੋਂ ਰਫੂ ਚੱਕਰ ਹੋ ਗਿਆ। ਸਾਡੇ, ਹਾਂ, ਮਕਾਨ ਅਸੀਂ ਬਣਾਉਣ ਡਏ ਆ, ਮਕਾਨ ਸਾਡਾ ਵਿੱਚ ਹੀ ਅੜਿਆ ਪਿਆ ਵਾ ਸਰਵੇ ਦੇ ਚੱਕਰ 'ਚ, ਤੇ ਪਿੰਡ ਛੱਡ ਕੇ ਭੱਜ ਗਿਆ। ਮੇਰੇ ਨਹੀਂ, ਇਹਨੇ ਘੱਟ ਤੋਂ ਘੱਟ 100 ਬੰਦਾ ਵਾ ਜਿਹਦੇ ਵੀ ਪੈਸੇ ਦੇਣੇ, ਕਮੇਟੀਆਂ ਲੈ ਕੇ ਭੱਜ ਗਿਆ ਸਾਰੇ।
ਕਿੰਨੇ ਪੈਸੇ ਤੁਹਾਡੇ?
ਹਾਂਜੀ, ਸਾਡੇ 5-5 ਲੱਖ ਦੀਆਂ ਤਿੰਨ ਕਮੇਟੀਆਂ ਜੀ।
ਆ ਸਾਰੇ 5-5 ਲੱਖ ਦੀਆਂ ਕਮੇਟੀਆਂ ਪਾਉਂਦੇ?
5-5 ਲੱਖ ਵਾਲੀਆਂ, 5 ਰੁਪਏ ਘੱਟ ਪਾਉਂਦਾ।
ਇਸ ਹਿਸਾਬ ਨਾਲ ਤੇ ਫਿਰ ਜੇ ਤੁਹਾਡੇ ਇਲਜ਼ਾਮ ਸਹੀ ਹੋਣ ਤੇ ਫਿਰ ਤੇ ਬੜੀ ਵੱਡੀ ਅਮਾਉਂਟ ਮੰਨਦੇ ਆ।
ਬਹੁਤ ਵੱਡੀ ਜੀ, ਬਹੁਤ ਵੱਡੀ। ਮੇਰਾ 15 ਹੀ ਆ, ਕਈਆਂ ਦਾ 30 30 ਆ, ਕਈਆਂ ਦਾ 25 25 ਆ।
ਸਾਰੇ ਖਲੋਤੇ 30।
ਹਾਂਜੀ, ਕਈਆਂ ਦੇ ਪੰਜ ਪੰਜ ਕਮੇਟੀਆਂ।
ਟੋਟਲ ਰਕਮ। ਦਲਬੀਰ ਸਿੰਘ ਆ, ਪਿੰਡ Sathiala ਵਾ। ਇਹ ਸਾਰੇ ਵੀਰ ਭੈਣਾਂ ਸਾਰੇ ਕਮੇਟੀਆਂ ਪਾਉਣ ਵਾਲੇ ਆ। ਹਾਂਜੀ, ਤੇ ਕਿਸੇ ਦੀ ਕਮੇਟੀ ਚੁੱਕੀ ਆ, ਉਹਨੂੰ ਵੀ ਪੈਸੇ ਜਿਹੜੇ ਵਾਪਸ ਨਹੀਂ ਹੋਏ। ਹਾਂਜੀ, ਤੇ ਜਾਣੀ ਕਮੇਟੀਆਂ ਜਿੰਨੀਆਂ ਵੀ ਆ, ਉਹ ਸਾਰੀਆਂ ਆਪਣੇ ਕੋਲ ਹੀ ਸਪੁਰਦ ਕਰੀ ਗਿਆ ਉਹ। ਤੇ ਜਾਣੀ ਇਹਨਾਂ ਦੀ ਦੁਕਾਨ ਦੇ ਉੱਤੇ ਮੈਂ ਜਾ ਕੇ ਬਾਈ ਹੈਂਡ ਕੈਸ਼, ਇਹਦਾ ਛੋਟਾ ਬੱਚਾ ਹੁੰਦਾ ਸੀਗਾ ਚਾਹੇ ਇਹਦੀ ਵਾਈਫ ਹੁੰਦੀ ਸੀ, ਉਹਨਾਂ ਨੂੰ ਪੈਸੇ ਦਿੰਦੇ ਰਹੇ ਆ ਤੇ ਉਹ ਪੈਸੇ ਆਪਣੇ ਗਿਣ ਕੇ ਲੈ ਲੈਂਦੇ ਰਹੇ ਆ ਤੇ ਵਿੱਚ ਨਾਂ ਲਿਖ ਕੇ ਸਲਿੱਪ ਦੇ ਕੇ ਤੇ ਪੈਸੇ ਉਹ ਜਿਹੜੇ ਰੱਖ ਲੈਂਦੇ ਰਹੇ ਆ। ਜਿੰਨੀਆਂ ਵੀ ਕਮੇਟੀਆਂ ਸ਼ੁਰੂ ਤੋਂ ਪਾਉਣ ਡਏ ਆ, ਉਹ ਸਾਰੀਆਂ ਬਾਈ ਕੈਸ਼ ਦਿੱਤੀਆਂ। ਇਹ ਮੇਰਾ ਗੁਆਂਢੀ ਆ ਤੇ ਪਹਿਲਾਂ ਠੀਕ ਠਾਕ ਸੀ, ਹੁਣ ਇਹ ਭਗੌੜਾ ਆ ਗਿਆ ਲੋਕਾਂ ਦਾ ਪੈਸਾ ਲੈ ਕੇ। ਕਾਫੀ ਪੈਸਾ ਲੈ ਗਿਆ ਪਿੰਡ। ਕੱਲ੍ਹ ਅੱਧਾ ਪਿੰਡ ਸੀਗਾ ਇੱਥੇ ਇਕੱਠਾ ਹੋਇਆ। ਵਿਸ਼ਵਾਸ ਬਣਾਇਆ ਤੇ ਹੁਣ ਲੋਕਾਂ ਨੂੰ ਉਜਾੜ ਕੇ ਗਾਂਹ ਗਿਆ। ਕਿਸੇ ਨੇ ਵਿਚਾਰੇ ਨੇ ਕਿਸ ਤਰ੍ਹਾਂ ਕਮੇਟੀ ਤਾਰੀ ਆ, ਕਿਸੇ ਨੇ ਕਿਸ ਤਰ੍ਹਾਂ ਤਾਰੀ ਆ। ਆਪੋ ਮਿਹਨਤ ਕਰਕੇ ਲੋਕੀ ਪੈਸਾ ਜਾਣੀ ਜੋੜਦਾ ਵੀ ਮੈਂ ਚੱਲ ਕਿਤੇ ਵਰਤੂੰਗਾ। ਮੈਂ ਰਾਤ ਦੋ ਗੋਲੀਆਂ ਨੀਂਦ ਦੀਆਂ ਖਾ ਕੇ ਸੁੱਤਾ, ਨੀਂਦ ਫੇਰ ਨਹੀਂ ਆਉਂਦੀ। ਹੈਂ? ਘਰਦਿਆਂ ਨੇ ਮੁੜ ਕੇ ਹਾਰ ਕੇ ਹੀਟਰ ਵੀ ਲਿਆ, ਮੈਨੂੰ ਹੀਟਰ ਨਾਲ ਵੀ ਨਹੀਂ ਨੀਂਦ ਆਉਂਦੀ ਤੇ ਮੈਂ ਸਾਰੀ ਰਾਤ ਤੜਫ ਕੇ ਕੱਢੀ।
ਸਾਰੇ ਬਜ਼ੁਰਗ ਆ।
ਜੇ ਕੋਈ ਗੱਲਬਾਤ ਹੋ ਗਈ ਜਿੰਮੇ।
ਮੇਰੇ ਪਰਿਵਾਰ ਦਾ 29 ਲੱਖ ਰੁਪਈਆ ਵਾ।
ਜਦੋਂ ਤਿਨਕਾ ਤਿਨਕਾ ਜੋੜ ਕੇ ਕਮਾਈ ਕੀਤੀ, ਜਦੋਂ ਤਿਨਕਾ ਤਿਨਕਾ ਜੋੜ ਕੇ ਕਮਾਈ ਕੀਤੀ ਹੋਵੇ, ਦੁੱਖ ਲੱਗਦਾ ਹੀ ਆ।
ਗੋਲੀਆਂ ਖਾ ਕੇ ਸੁੱਤੇ ਰਾਤ।
ਤੁਹਾਡੀਆਂ ਅੱਖਾਂ ਦੇ ਹੰਝੂ ਵੀ ਕਹਿ ਰਹੇ ਆ ਦੁੱਖ ਲੱਗਦਾ।
ਇਹ ਕਰਕੇ ਇਹਦਾ ਕੋਈ ਨਾ ਕੋਈ ਹੱਲ ਲੱਭਿਆ ਜਾਵੇ, ਪ੍ਰਸ਼ਾਸਨ ਆਣ ਕੇ ਕੁਝ ਨਾ ਕੁਝ ਹੱਲ ਕਰੇ। ਹੋਰ ਵੀ ਕਿਸੇ ਜਾਨੀ ਬੰਦਿਆਂ ਦੀ ਕੁਝ ਨੁਕਸਾਨ ਵੀ ਹੋ ਸਕਦੇ ਆ, ਕਿਉਂ ਐਡੀਆਂ ਐਡੀਆਂ ਰਕਮਾਂ ਗਈਆਂ ਤੇ ਕਿਸੇ ਜਾਨੀ ਨੁਕਸਾਨ ਹੋ ਸਕਦਾ।
ਬਜ਼ੁਰਗ ਬੰਦੇ ਆ, ਕੋਈ ਅਟੈਕ ਆ ਸਕਦਾ, ਕੁਝ ਵੀ ਹੋ ਸਕਦਾ ਵਾ।
ਕੁਛ ਵੀ ਹੋ ਸਕਦਾ।
ਇੰਨੇ ਬਜ਼ੁਰਗ ਅਵਸਥਾ ਕਿੱਦਾਂ ਮਿਹਨਤ ਨਾਲ ਪੈਸਾ ਕਮਾਇਆ ਵਾ, ਦਿਨ ਰਾਤ ਇੱਕ ਕਰਕੇ ਪੈਸਾ ਕਮਾਈਦਾ ਤੇ ਲੈ ਕੇ ਰਫੂ ਚੱਕਰ ਹੋ ਗਿਆ। ਅਸੀਂ ਤੇ ਪ੍ਰਸ਼ਾਸਨ ਅਗਾੜੀ ਹੱਥ ਜੋੜ ਕੇ ਇਹੋ ਹੀ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਫੜ ਕੇ ਲਿਆਓ ਇਹਨੂੰ ਇੱਥੇ, ਕੋਈ ਚੱਕਰ ਨਹੀਂ ਆ।
ਇਸ ਆਰੋਪਾਂ ਬਾਰੇ ਜਿਹੜੇ ਡੀਐਸਪੀ ਬਾਬਾ ਬਕਾਲਾ ਸਾਹਿਬ ਦਾ ਕੀ ਕਹਿਣਾ ਸੀ, ਉਹ ਤੁਹਾਨੂੰ ਸੁਣਾਉਂਦੇ ਆ ਅਤੇ ਜਿਹੜੇ ਉਹਨਾਂ ਦੇ ਆ ਪਰਿਵਾਰਕ ਮੈਂਬਰ ਘਰ 'ਚ ਉਹਨਾਂ ਦੇ ਪਤਨੀ ਆ ਜਿਨ੍ਹਾਂ ਦੇ ਇਲਜ਼ਾਮ ਲੱਗੇ ਨੇ, ਮੌਜੂਦ ਨੇ ਘਰ ਦੇ ਵਿੱਚ, ਉਹਨਾਂ ਦਾ ਕੀ ਕਹਿਣਾ ਤੁਹਾਨੂੰ ਵੀ ਸੁਣਾਉਂਦੇ ਆ। ਕੀ ਕਹਿਣਾ?
ਜੀ ਮੇਰੇ ਕੋਲ ਹੁਣੇ ਕੁਝ ਵਸਨੀਕ ਆਏ ਸੀ ਜੀ ਸਠਿਆਲੇ ਦੇ। ਉਹਨਾਂ ਨੇ ਦੱਸਿਆ ਕਿ ਸੁਖਵਿੰਦਰ ਸਿੰਘ ਏਲੀਅਸ ਮਾਣੀ ਪੁੱਤਰ ਕਿਸ਼ਨ ਸਿੰਘ ਵਾਸੀ Sathiala, ਉਹਨੂੰ ਵੀ ਕਾਫੀ ਦੇਰ ਤੋਂ ਕਮੇਟੀਆਂ ਜਿਹੜੀਆਂ ਪਾ ਰਹੇ ਸੀਗੇ ਤੇ ਕੁਝ ਦਿਨਾਂ ਤੋਂ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਕਮੇਟੀਆਂ ਲੈ ਕੇ ਫਰਾਰ ਹੋ ਗਿਆ ਇਹਨਾਂ ਦੀਆਂ, ਤੇ ਇਹਨਾਂ ਨੇ ਉਹਦੇ ਤੱਕ ਘਰ ਵੀ ਇਹਨਾਂ ਨੇ ਪਹੁੰਚ ਕੀਤੀ, ਬਟ ਉਹ ਘਰ ਦੇ ਵਿੱਚ ਮੌਜੂਦ ਨਹੀਂ ਹੈ। ਹੁਣ ਸਾਡੇ ਕੋਲ ਦਰਖਾਸਤ ਆਈ ਹੈ, ਅਸੀਂ ਇਹਨੂੰ ਸਾਰਾ ਵੈਰੀਫਾਈ ਕਰਾਂਗੇ ਜੀ ਔਰ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਇਹ ਕਿੰਨੇ ਕੁ ਲੋਕ ਆ ਜਿਹੜਾ ਸ਼ਿਕਾਰ ਹੋਏ ਆ ਇਸ ਚੀਜ਼ ਦਾ, ਕਿੰਨੀ ਕੁ ਗਿਣਤੀ 'ਚ? ਕਿਉਂਕਿ ਇਹਨਾਂ ਦੇ ਆਰੋਪ ਆ ਕਿਤੇ ਕਿ 4 ਤੋਂ 5 ਕਰੋੜ ਰੁਪਏ ਦੇ ਲਾਗੇ ਲੋਕਾਂ ਦਾ ਹੋਣਾ, ਕਿਸੇ ਦਾ 10 ਲੱਖ, ਕਿਸੇ ਦਾ 15 ਲੱਖ। ਤੁਹਾਡੇ ਕੋਲ ਕਿੰਨੀ ਕੁ ਗਿਣਤੀ ਦੇ ਵਿੱਚ ਲੋਕ ਆਏ ਦਰਖਾਸਤ ਦੇਣ?
ਐਕਚੁਅਲੀ ਮੇਰੇ ਕੋਲ 7-8 ਮੈਂਬਰ ਆਏ ਸੀਗੇ ਜੀ, ਬਟ ਜੋ ਉਹਨਾਂ ਨੇ ਦਰਖਾਸਤ ਦੇ ਵਿੱਚ ਲਿਸਟ ਨਾਲ ਲਗਾਈ ਹੈਗੀ ਉਹ 43 ਮੈਂਬਰਸ ਦੀ ਹੈਗੀ। ਸੋ ਉਹ ਤਾਂ ਨਹੀਂ ਨਾਲ ਆਏ, ਬਟ ਉਹਨਾਂ ਸਾਰਿਆਂ ਨੂੰ ਵੀ ਸ਼ਾਮਲ ਦਰਿਆਫਤ ਕਰਕੇ ਇਹ 'ਤੇ ਜੋ ਲੀਗਲ ਐਕਸ਼ਨ ਬਣਦਾ ਹੋਏਗਾ ਐਜ਼ ਪਰ ਲਾਅ ਕੀਤਾ ਜਾਏਗਾ।
ਡਿਪਟੀ ਸਾਹਿਬ, ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ ਕਿ ਇੱਦਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਦੇ ਵਿੱਚ ਨਾ ਫਸਿਆ ਜਾਵੇ, ਬਾਅਦ ਦੇ ਵਿੱਚ ਪਰੇਸ਼ਾਨੀ ਹੁੰਦੀ ਆ, ਕਿਉਂਕਿ ਬੜੇ ਵੱਡੇ ਹਰ ਤਰੀਕੇ ਨਾਲ ਨਵੇਂ ਨਵੇਂ ਤਰੀਕਿਆਂ ਨਾਲ ਲੋਕ ਫਰੋਡ ਕਰ ਰਹੇ ਨੇ?
ਦੇਖੋ, ਮੈਂ ਆਪ ਜੀ ਦੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਅੱਜ ਕੱਲ੍ਹ ਹਰ ਤਰ੍ਹਾਂ ਦੇ ਨਾਲ ਮਤਲਬ ਜਿਹੜਾ ਆ ਉਹ ਜਿਹੜਾ ਜਿਹਨੇ ਹੇਰਾਫੇਰੀ ਕਰਨੀ ਉਹ ਤਿਆਰ ਰਹਿੰਦਾ ਹੈ, ਚਾਹੇ ਉਹ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਮੋਬਾਈਲ ਦੇ ਥਰੂ ਫਰੋਡ ਕਰੇ ਜਾਂ ਕਿਸੇ ਹੋਰ ਤਰੀਕੇ ਨਾਲ ਹੇਰਾਫੇਰੀ ਕਰੇ, ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ। ਅਤੇ ਜੇ ਕੋਈ ਮਾਣਯੋਗ ਗੌਰਮੈਂਟ ਦੀਆਂ ਜਾਂ ਕੋਈ ਬੈਂਕਸ ਦੀਆਂ ਕੋਈ ਐਸੀਆਂ ਸਕੀਮਸ ਆ ਤਾਂ ਉਹਨਾਂ ਨੂੰ ਹੀ ਬਾਅਦ ਵਿਚਾਰ ਜਿਹੜਾ ਉਹ ਅਡੋਪਟ ਕੀਤਾ ਜਾਵੇ।
ਤੇ ਇਲਜ਼ਾਮ ਲਾ ਰਹੇ ਆ ਪਿੰਡ ਵਾਸੀ, ਤੇ ਤੁਸੀਂ ਉਹਦੇ ਤੇ ਆਪਣੀ ਕੋਈ ਸਫਾਈ ਦੇਣੀ ਹੋਵੇ?
ਨਹੀਂ, ਮੈਂ ਨਹੀਂ ਕੋਈ ਵੀ ਸਫਾਈ ਦੇਣੀ।
ਇਲਜ਼ਾਮ ਸਹੀ ਆ ਇਹਨਾਂ ਦੇ?
ਸਹੀ ਹੋਣਗੇ ਜਿਹੜੇ ਲਾਉਣ ਡੇ।
ਸਹੀ ਹੋਣਗੇ ਕਿ ਸਹੀ ਆ?
ਪਤਾ ਨਹੀਂ ਭਾਜੀ, ਮੈਨੂੰ ਪਤਾ ਹੀ ਨਹੀਂ ਇਹਦੇ ਬਾਰੇ 'ਚ ਜਦੋਂ ਮੈਨੂੰ ਉਹਨਾਂ ਕੀ ਹੈ ਨਾ ਇਹ ਕਮੇਟੀਆਂ ਪਾਉਂਦੇ ਸੀ ਉਹਨਾਂ ਦੇ ਨਾਲ।
ਜਦੋਂ ਭਾਜੀ ਕਮੇਟੀਆਂ ਆਪਾਂ ਕੈਸ਼ ਇਹਨਾਂ ਦੇ ਹੱਥ 'ਚ ਫੜਾਉਂਦੇ ਰਹੇ ਆ, ਅਕਾਊਂਟ ਦੇ ਵਿੱਚ ਇਹਨਾਂ ਦੇ ਜਾਂਦੀ ਰਹੀ ਆ, ਤਾਂ ਫਿਰ ਇਹ ਤਾਂ ਕਹਿ ਨਹੀਂ ਸਕਦੇ ਕਿ ਸਹੀ ਹੋਣਗੇ ਜਾਂ ਨਹੀਂ। ਜਿੱਥੇ ਆਪ ਆਪਾਂ ਸੱਚੇ ਆ ਤਾਂ ਆਪਾਂ ਨੂੰ ਸੱਚ ਬੋਲਣਾ ਚਾਹੀਦਾ। ਕਮੇਟੀਆਂ ਫੜਾਉਂਦੇ ਰਹੇ ਕਿ ਨਹੀਂ ਫੜਾਉਂਦੇ ਰਹੇ ਤੁਹਾਨੂੰ ਕੈਸ਼?
ਇਹਨਾਂ ਦੇ ਹੱਥ 'ਚ ਇਹਨਾਂ ਨੂੰ?
ਹਾਂਜੀ, ਇਹਨਾਂ ਦੇ ਹੱਥ ਵਿੱਚ ਹੈ।
ਤੁਹਾਡੀ ਕੋਈ ਗੱਲਬਾਤ ਹੋਈ ਤੁਹਾਡੇ ਪਤੀ ਨਾਲ, ਕਿੱਥੇ ਗਏ ਕਿੱਥੇ ਨਹੀਂ?
ਨਹੀਂ ਭਾਜੀ, ਮੈਨੂੰ ਨੀ ਦੱਸ ਕੇ ਗਏ ਜ਼ਰੂਰ ਆ ਮੇਰੇ ਸਾਹਮਣੇ, ਪਰ ਮੈਨੂੰ ਕਹਿੰਦੇ ਵੀ ਮੈਨੂੰ ਨੀ ਪਤਾ ਮੈਂ ਕਿੱਥੇ ਜਾਣਾ।
ਕੀ ਘਾਟਾ ਘੂਟਾ ਪੈ ਗਿਆ, ਕੀ ਹੋਇਆ?
ਪਤਾ ਨਹੀਂ ਭਾਜੀ, ਮੈਨੂੰ ਪਤਾ ਹੀ ਨਹੀਂ ਇਹਦੇ ਬਾਰੇ 'ਚ।